ਅੱਜ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ 30 ਤਰੀਕ ਨੂੰ ਜਿਹੜਾ ਪੰਜਾਬ ਬੰਦ ਕਿਸਾਨਾਂ ਨਾਲ ਦਿੱਤਾ ਜਾ ਰਿਹਾ ਹੈ ਕੀ ਕਹਿਣਾ ਜਾਊਗਾ ਦੇਖੋ ਜਿਹੜਾ ਇਹ ਬੰਦ ਦਾ ਸੱਦਾ ਜਿਹੜੇ ਕਿਸਾਨ ਆ ਉਹ ਸਮਾਜ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਲੜਨ ਵਾਲੀਆਂ ਉਹਨਾਂ ਨੂੰ ਨਾਲ ਲੈ ਕੇ ਇਹ ਜਿਹੜਾ ਸੱਦਾ ਦਿੱਤਾ ਆ ਚਾਹੇ ਉਹ ਟਰਾਂਸਪੋਰਟ ਹੋਵੇ ਚਾਹੇ ਵਪਾਰੀ ਵਰਗ ਹੋਵੇ ਚਾਹੇ ਆੜਤੀਏ ਹੋਣ ਚਾਹੇ ਸਾਰੇ ਸ਼ਹਿਰੀਆਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਇਹ ਸੱਦਾ ਦਿੱਤਾ ਗਿਆ ਕਿ ਜਿਹੜਾ ਕਿਸਾਨ ਅੰਦੋਲਨ ਚੱਲਦਾ ਇਹ ਸਾਰਿਆਂ ਦਾ ਅਸਰ ਪਾਊਗਾ ਜੇ ਇਹ ਇਹ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ ਮਤਲਬ ਸਰਕਾਰਾਂ ਦਾ ਇਹ ਰੋਲ ਆ ਇੱਕ ਰੋਲ ਆ ਕਿ ਜਿਹੜੀ ਕਿਸਾਨ ਜਥੇ ਜਸੇਬੰਦੀ ਲੜ ਰਹੀ ਆ ਜਾਂ ਕੋਈ ਹੋਰ ਵਰਗ ਲੜ ਰਿਹਾ ਇਸ ਕੋਲ ਨੂੰ ਇੰਨਾ ਲਮਕਾ ਦਿਓ ਇੰਨਾ ਥਕਾ ਦਿਓ ਕਾ ਦਿਓ ਕਿ ਉਹ ਲੜਨ ਤੋਂ ਜਿਹੜੇ ਲੋਕੀ ਉਹ ਪਿੱਛੇ ਹਟ ਜਾਣ ਪਰ ਇਹ ਆ ਵੀ ਕਿਸਾਨ ਜਥੇ ਬੰਦੀਆਂ ਜਿਹੜੀਆਂ ਜਿਹਦੇ ਵਿੱਚੋਂ ਜਗਜੀਤ ਸਿੰਘ ਢੱਲੇਵਾਲ ਮਰ ਮਰਤੇ ਬੈਠਿਆ ਲੜਾਂਗੇ ਉਹ ਤੱਕ ਲੜਾਂਗੇ ਜਦ ਤੱਕ ਜਿਹੜੀ ਜਿੱਤਿਆ ਉਹ ਹਾਸਲ ਨਹੀਂ ਹੋ ਜਾਂਦੀ ਦੇਸ਼ ਭਰ ਦੇ ਵਿੱਚੋਂ ਜਿਹੜੇ ਲੋਕ ਆ ਉਹ ਲੜ ਰਹੇ ਆ ਜੇ ਇਹ ਕਿਸਾਨ ਅੰਦੋਲਨ ਹਰਦਾ ਤੇ ਬੀਜੇਪੀ ਦੀਆਂ ਜਿਹੜੀਆਂ ਉਹ ਬਾਗਾਂ ਖੁੱਲੀਆਂ ਹੋ ਜਾਣਗੀਆਂ ਕਿਸਾਨ ਜਥੇਬੰਦੀਆਂ ਨੇ 3 ਸਾਲ ਪਹਿਲਾਂ ਵੀ ਇਸ ਮੋਦੀ ਸਰਕਾਰ ਦੀਆਂ ਗੋਡਣੀਆਂ ਲੁਆਈਆਂ ਸੀਆਂ ਤੇ ਹੁਣ ਫੇਰ ਜਿਹੜਾ ਡਟ ਕੇ ਅਸੀਂ ਖੜਾਂਗੇ ਇਹ ਇਹ ਜਿਹੜਾ ਹੈਗੀਆਂ ਮੰਗਾ ਬਣਵਾ ਕੇ ਪਿੱਛੇ ਹਟਾਂਗੇ ਇਹ ਤੋਂ ਬਗੈਰ ਅਸੀਂ ਪਿੱਛੇ ਨਹੀਂ ਹਟਾਂਗੇ ਕੀ ਜੋ ਤੀ ਤਰੀ ਇਹਨੇ ਜਿਹੜਾ ਬੰਦ ਰਸਦਾ ਦਿੱਤਾ ਗਿਆ ਹੈ ਉਹ ਆਵਾਜ਼ਾਂ ਹੀ ਬੰਦ ਕੀਤੀ ਜਾਏਗੀ ਕਿ ਪੂਰਾ ਪੰਜਾਬ ਬੰਦ ਪੰਜਾਬ ਬੰਦ ਦਾ ਸੱਦਾ ਜੀ ਸਾਡਾ ਪੰਜਾਬ ਬੰਦ ਹੈ ਵੀ ਅਸੀਂ ਕਹਿੰਦੇ ਆ ਵੀ ਸਾਰੇ ਕਾਰੋਬਾਰ ਜਿਹੜੇ ਆ ਉਸ ਦਿਨ ਬੰਦ ਕੀਤੇ ਜਾਣ ਅਸੀਂ ਉਸ ਦਿਨ ਜਿਹੜਾ ਪੁਰਹੀਰਾ ਚੌਕ ਆ ਇਹਦੇ ਵਿੱਚ ਇੱਕ ਵੱਡਾ ਜਾਮ ਬੀ ਜਿਹੜਾ ਲਾਇਆ ਜਾਊਗਾ ਜਿੱਥੋਂ ਮੇਨ ਸਾਰਾ ਜਿਹੜਾ ਇਹ ਟ੍ਰੈਫਿਕ ਚੱਲਦਾ ਸਾਰੀਆਂ ਟ੍ਰਾਂਸਪੋਰਟਾਂ ਨੂੰ ਸੱਦਾ ਦੇ ਕੇ ਆਏ ਆ ਸਾਰੀਆਂ ਜਿਹੜੀਆਂ ਟੈਕਸੀ ਯੂਨੀਅਨਾਂ ਉਹਨਾਂ ਨੂੰ ਕਿਹਾ ਸਾਰੇ ਜਿਹੜੇ ਆੜਤੀਏ ਉਹਨਾਂ ਨੂੰ ਕਿਹਾ ਸਾਰੇ ਕਾਰੋਬਾਰੀਆਂ ਨੂੰ ਕਿਹਾ ਵੀ ਸਾਡਾ ਸਾਥ ਆਓ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਹਾਸਲ ਨਹੀਂ ਕਰ ਸਕਦੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਤਦੋਂ ਇਹ ਜਿਹੜਾ ਮਸਲਾ ਹੈ ਹੱਲ ਹੋ ਸਕਣਾ ਜਗੀਰ ਢੱਲੇਵਾਲ ਦੀ ਇਹਨਾਂ ਦੱਸਿਆ ਜਦੋਂ ਮਜੀਦ ਸਿੰਘ ਰਾਏ ਹੁਣੀ ਉਹਨਾਂ ਦੀ ਸਿਹਤ ਜਿਹੜੀ ਜਾਦਾ ਕਮਜ਼ੋਰ ਆ ਉਹ ਕੈਂਸਰ ਦੇ ਮਰੀਜ਼ ਆ ਕੈਂਸਰ ਦੇ ਮਰੀਜ਼ ਆ ਲੰਮਾ ਟਾਈਮ ਹੋ ਗਿਆ ਉਹਨਾਂ ਨੂੰ ਜਿਹੜਾ ਇਹ ਚੱਲਦਿਆਂ ਨੂੰ ਬਹੁਤ ਦਿਨ ਹੋ ਜੇ ਜੇ ਨਾ ਇਹ ਮੰਗਾ ਮੰਨੀਆਂ ਗਈਆਂ ਉਹ ਬਹੁਤ ਦਿਨ ਕੱਟਣਗੇ ਨਹੀਂ ਮਾਦਰ ਵਾਲੇ ਚਾਹੁੰਦੇ ਆ ਕਿ ਕਿਸਾਨੀ ਦੇ ਆਗੂ ਆ ਜਿਹੜੇ ਜਿਨ੍ਹਾਂ ਦੇ ਕੋਲ ਜ਼ਿੰਦਗੀ ਦਾ ਤਜਰਬਾ ਉਹ ਹੌਲੀ ਹੌਲੀ ਕਰਕੇ ਖਤਮ ਹੋ ਜਾਣ ਪਰ ਇਹ ਹੋਣ ਨਹੀਂ ਦੇਵਾਂਗੇ ਲਗਾਤਾਰ ਸੰਘਰਸ਼ਾਂ ਦੀ ਰਾਤੇ ਹੋ ਇੱਕ ਲੰਮਾ ਸਮਾਂ ਹੋ ਗਿਆ ਹੁਣ ਡੱਲੇਵਾਲ ਸਾਹਿਬ ਵੀ ਅਸਲ ਵਿੱਚ ਉਹ ਖੜਤਾਲ ਤੇ ਆ ਤਬੀਰ ਵੀ ਲਗਾਤਾਰ ਖਰਾਬ ਹੋ ਰਹੀ ਹੈ ਅਣ ਦੇਖੀ ਜਾਰੀ ਆ ਉਹਦੇ ਚੱਲਦੇ 20 ਦਸੰਬਰ ਨੂੰ ਭਾਰਤਵੰਦ ਦਾ ਐਲਾਨ ਕੀਤਾ ਅੱਜ ਬਾਜ਼ਾਰਾਂ ਦੇ ਵਿੱਚ ਕੀ ਕਰ ਰਿਹਾ ਹੈ ਅ ਦੇਖੋ ਜਿਹੜਾ ਦਿੱਲੀਵਾਲ ਸਾਹਿਬ ਨੂੰ ਅੱਜ 33ਵਾਂ ਦਿਨ ਹੋ ਗਿਆ ਅ ਮੰਨਵਤ ਤੇ ਬੈਠਿਆ ਔਰ ਜਿਹੜੀ ਭਾਰਤ ਸਰਕਾਰ ਹੈ ਉਹ ਕਿਸਲ ਵੱਟ ਕੇ ਬੈਠੀ ਹੈ ਜਿਵੇਂ ਕਿ ਪਹਿਲਾਂ ਭਾਰਤ ਸਰਕਾਰ ਨੇ ਕਿਹਾ ਸੀਗਾ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਜਾ ਸਕਦੇ ਹੋ ਦਿੱਲੀ 101 ਦੇ ਜਥੇ ਭੇਜੇ ਉਹ ਵੀ ਨਹੀਂ ਜਾਣ ਦਿੱਤੇ ਸੋ ਰੋਸ ਵਜੋਂ ਇਹ ਜਿਹੜਾ ਪੰਜਾਬ ਬੰਦਾ ਸਰਦਾਜ ਦਿੱਤਾ ਗਿਆ ਹੈ ਆਪਣੇ 30 ਤਰੀਕ ਦਾ ਉਹਦੇ ਸਬੰਧ ਦੇ ਵਿੱਚ ਅੱਜ ਸਰਦਾਰ ਹਰਪਾਲ ਸਿੰਘ ਸੰਘਾ ਜੀ ਪ੍ਰੈਜ਼ੀਡੈਂਟ ਨੇ ਆਜ਼ਾਦ ਕਿਸਾਨ ਕਮੇਟੀ ਦੇ ਇਹ ਮੇਰੇ ਨਾਲ ਨੇ ਅਸੀਂ ਹਿਸ਼ਾਰਪੁਰ ਜਿਹੜੀ ਮਾਰਕੀਟ ਹੈ ਉਹਦੇ ਵਿੱਚ ਸਾਰਿਆਂ ਨੂੰ ਅਪੀਲ ਕਰਦੇ ਹਟਿਆ ਜਿਹੜੇ ਟਰਾਂਸਪੋਰਟਰ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਔਰ ਸਾਰੇ ਨੇ ਸਾਨੂੰ ਯਕੀਨ ਦਵਾਇਆ ਉਹ ਟੈਕਸੀ ਜੂਨੀਅਨ ਉਹ ਸਾਡੇ ਆਟੋ ਰਿਕਸ਼ਾ ਜੂਨੀਅਨ ਸਾਰਿਆਂ ਨੇ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਡੇ ਨਾਲ ਆ ਬਿਲਕੁਲ ਔਰ ਜਿਹੜਾ 30 ਤਰੀਕ ਨੂੰ 7 ਵਜੇ ਤੋਂ 4 ਵਜੇ ਤੱਕ ਬਿਲਕੁਲ ਮੁਕੰਮਲ ਬੰਦ ਰਹੇਗਾ ਪੰਜਾਬ ਸੋ ਉਹਦੇ ਵਾਸਤੇ ਅਪੀਲ ਕਰਨ ਆਏ ਸੀਗੇ ਹਿਆਰਪੁਰ ਮਾਰਕੀਟ ਦੇ ਵਿੱਚ ਹੁਣ ਸੋ ਉਹ ਅਪੀਲ ਕਰਦੇ ਹਟੇ ਆ ਤਾਂ ਸਾਨੂੰ ਵੱਡਾ ਸਹਿਯੋਗ ਮਿਲ ਰਿਹਾ ਮਜੀਦਰਾ ਜੀ ਸਹਿਯੋਗ ਵੀ ਮਿਲ ਰਿਹਾ ਅਪੀਲਾ ਅਪੀਲ ਵੀ ਕਰ ਰਹੇ ਹੋ ਸੰਘਰਸ਼ ਵੀ ਲਗਾਤਾਰ ਚੱਲ ਰਿਹਾ ਪਰ ਫਿਰ ਵੀ ਐਡੀ ਵੱਡੀ ਅਨ ਦੇਖੀ ਜਿਵੇਂ ਕਿ ਢੱਲੇਵਾਲ ਸਾਹਿਬ ਅੱਜ 33ਵੇਂ ਦੇ ਇੰਝ ਪਹੁੰਚ ਗਏ ਆ ਪਰ ਸਰਕਾਰਾਂ ਨੂੰ ਕੋਈ ਫਰਕ ਨਹੀਂ ਦੇਖੋ ਇਹ ਜਿਹੜੀ ਭਾਜਪਾ ਦੀ ਸਰਕਾਰ ਕੇਂਦਰ ਦੇ ਵਿੱਚ ਹੈ ਉਹਦਾ ਚਿਹਰਾ ਸਾਹਮਣੇ ਆਇਆ ਜਿਹੜੀ ਪੰਜਾਬ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਉਹਦਾ ਚਿਹਰਾ ਸਾਹਮਣੇ ਆਇਆ ਤੁਸੀਂ ਇਹ ਵੇਖੋ ਨਾ ਕਿ ਜੇ ਅਗਰ ਕੇਜਰੀਵਾਲ ਨੂੰ ਉਥੇ ਦਿੱਲੀ ਰੈਸਟ ਕਰਦੇ ਆ ਤੇ 92 ਦੇ 92 ਜਾ ਕੇ ਦਿੱਲੀ ਬਹਿ ਜਾਂਦੇ ਆ ਪਰ ਅੱਜ 11ਵਾਂ ਮਹੀਨਾ ਚੱਲ ਰਿਹਾ ਇਸ ਅੰਦੋਲਨ ਚੱਲਦੇ ਨੂੰ 13 ਫਰਵਰੀ ਤੋਂ 1.5 ਮਹੀਨੇ ਹੋ ਚੁੱਕੇ ਆ ਸੋ ਇਹ ਮੈਂ ਕਹਾਂਗਾ ਕਿ ਪੰਜਾਬ ਸਰਕਾਰ ਦੇ ਜਿਹੜੇ 92 ਗੁੰਗੇ ਦੇ ਗੁੰਗੇ ਹੁਣ ਤਾਂ ਮੇਰੇ ਖਿਆਲ 94 ਹੋ ਗਏ ਇਹ ਗੁੰਗੇ ਦਿੱਲੀ ਜਾ ਕੇ ਬੋਲਣ ਨੂੰ ਤਿਆਰ ਨਹੀਂ ਸਾਨੂੰ ਤਾਂ ਨਹੀਂ ਜਾਣ ਦਿੱਤਾ ਜਾਂਦਾ ਪਰ ਇਹ ਜਾ ਕੇ ਦੇ ਬੋਲ ਸਕਦੇ ਨੇ ਪਰ ਇਹ ਉੱਥੇ ਦਿੱਲੀ ਜਾਣ ਨੂੰ ਤਿਆਰ ਨਹੀਂ ਕੋ ਪੰਜਾਬ ਦੀ ਗੱਲ ਕਰਨੇ ਨੂੰ ਦੇਸ਼ ਦੇ ਕਿਸਾਨ ਦੀ ਗੱਲ ਕਰਨੇ ਨੂੰ ਤਿਆਰ ਨਹੀਂ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਦੋਵੇਂ ਸਰਕਾਰਾਂ ਦੀ ਮਿਲੀ ਭੌਗਤ ਚਾਹੇ ਉਹ ਕੇਂਦਰ ਚ ਬੀਜੇਪੀ ਜਿਹੜੀ ਹਰਿਆਣਾ ਦੀ ਡਬਲ ਇੰਜਨ ਦੀ ਸਰਕਾਰ ਬੀਜੇਪੀ ਦੀ ਔਰ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਮਿਲ ਕੇ ਕਿਸਾਨਾਂ ਨੂੰ ਖੱਜਲ ਕਰ ਰਹੇ ਨੇ ਜਿਹਦੇ ਨਾਲ ਦੀਵਾਰਾਂ ਕਰ ਰੱਖੀਆਂ ਨੇ ਸਾਨੂੰ ਆਪਣੀ ਰਾਜਧਾਨੀ ਨਹੀਂ ਜਾਣ ਦਿੱਤਾ ਜਾ ਰਿਹਾ ਕਿਸਾਨ ਮਰਨ ਤੇ ਬੈਠੇ ਨੇ ਜੋ ਉਹ ਅੱਜ 33ਵੇਂ ਦਿਨ ਚ ਨੇ ਕ੍ਰਿਟੀਕਲ ਸਟੇਜ ਤੇ ਨੇ 18 ਕਿਲੋ ਵਜ਼ਨ ਘਟ ਗਿਆ ਉਹਨਾਂ ਦਾ ਪਰ ਅੱਜ ਵੀ ਜਿਹੜੀ ਸਰਕਾਰ ਹੈ ਇੱਕ ਮੀਟਿੰਗ ਤੱਕ ਕਰਨੇ ਨੂੰ ਤਿਆਰ ਨਹੀਂ ਭਾਰ ਸਰਕਾਰ ਇਹ ਪੋਜੀਸ਼ਨ ਹੈ ਮੰਨਦੀ ਦੀ ਇਸ ਬੰਦ ਤੋਂ ਬਾਅਦ ਵੀ ਕੋਈ ਅਮਲ ਨਾ ਕੀਤਾ ਗਿਆ ਤਾਂ ਫਿਰ ਅਗੀ ਇਸ ਤੋਂ ਬਾਅਦ ਅਸੀਂ ਬੈਠਾਂਗੇ ਰਣਨੀਤੀ ਤੈਅ ਕਰਾਂਗੇ ਜਿਵੇਂ ਕਿ ਹੁਣ ਸਾਡੀ ਐਸਕੇਐਮ ਨਾਲ ਵੀ ਗੱਲ ਚੱਲ ਰਹੀ ਹੈ ਉਹ ਵੀ ਜਿੱਥੇ ਬੰਦੀਆਂ ਸਾਡਾ ਕੋਪਰੇਟ ਕਰਨ ਗਿਆ ਇਸ 30 ਦੇ ਬੰਦ ਚ ਵੀ ਕਰਨ ਗਿਆ ਉਹ ਏਕੇ ਵੱਲ ਨੂੰ ਵੱਧ ਰਹੇ ਆ ਪੂਰੇ ਦੇਸ਼ ਦੇ ਕਿਸਾਨ ਇੱਕ ਜੁਟ ਹੋ ਕੇ ਫਿਰ ਸਾਰੇ ਦੇਸ਼ ਦੇ ਵਿੱਚੋਂ ਹੱਲਾ ਬੋਲਾਂਗੇ ਦਿੱਲੀ ਵੱਲ ਨੂੰ ਪੂਚ ਕਰਨ ਦਾ ਜਿਹੜੇ ਸਟੇਟਾਂ 'ਚੋਂ ਨਹੀਂ ਆ ਸਕੇ ਹਲੇ ਸਾਥੀ ਉਹ ਵੀ ਆਉਣਗੇ ਤੇ ਫਿਰ ਦਿੱਲੀ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਨਗੇ